ਹੈਲੋ।
ਹੈਲੋ, ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਉਹ ਮੇਰੇ ਘਰੋਂ ਫੋਨ ਆਇਆ ਸੀਗਾ ਜੀ ਕਿ ਮੇਰਾ ਕਜ਼ਨ ਤੁਸੀਂ ਫੜਿਆ ਕਿਤੇ।
ਹਾਂਜੀ, ਕੌਣ ਬੋਲ ਰਹੇ ਹੋ?
ਮੈਂ ਸੰਦੀਪ ਦਾ ਕਜ਼ਨ ਬ੍ਰਦਰ ਗੱਲ ਕਰ ਰਿਹਾ। ਤੁਸੀਂ ਹੁਣੇ ਉਹਦੇ ਪਾਪਾ ਨੂੰ ਫੋਨ ਕੀਤਾ ਸੀ ਨਾ?
ਹਾਂ ਹਾਂਜੀ।
ਹਾਂਜੀ, ਕਿਹੜੇ ਕਿਸੇ ਕਿਉਂ ਫੜਿਆ ਗਿਆ? ਨਾਕੇ ਤੇ ਫੜਿਆ ਗਿਆ, ਕਿੱਦਾਂ ਫੜਿਆ ਗਿਆ?
ਨਾਕੇ ਤੇ ਫੜਿਆ ਨੂੰ।
ਤੇ ਨਹੀਂ, ਕਿਸ ਕਰਕੇ ਫੜਿਆ? ਕਿ ਗਲਤ ਹਰਕਤ ਕਰ ਰਿਹਾ ਸੀ?
ਹਾਂਜੀ।
ਅੱਛਾ, ਕਿਹੜੇ ਕਿਹੜੇ ਏਰੀਆ 'ਚੋਂ ਗੱਲ ਕਰ ਰਹੇ ਤੁਸੀਂ?
ਹੁਣ ਦੱਸੋ ਕਰਨਾ ਕੀ ਹੈ, ਇਹ ਗੱਲ ਦੱਸੋ।
ਤੁਸੀਂ ਏਰੀਆ ਦੱਸੋ ਤਾਂ ਹੀ ਆਵਾਂਗੇ ਅਸੀਂ।
ਮੇਰੇ ਕੋਲ ਆਉਣ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ ਤੁਹਾਨੂੰ।
ਅੱਛਾ, ਤੇ ਫਿਰ ਕਿੱਦਾਂ ਕਰਨਾ, ਕਿੱਦਾਂ ਫਿਰ?
ਵੀਹ ਹਜ਼ਾਰ ਰੁਪਏ ਲੱਗਣਾ ਇਹਦਾ।
ਵੀਹ ਹਜ਼ਾਰ ਰੁਪਈਆ। ਤੇ ਮੁੰਡੇ ਨਾਲ ਗੱਲ ਕਰਾ ਸਕਦੇ ਹੋ?
ਉਹਨੇ ਮੁੰਡੇ ਨਾਲ ਹਜੇ ਗੱਲ ਨਹੀਂ ਹੋਣੀ, ਮੁੰਡਾ ਕਸਟਡੀ 'ਚ ਆ।
ਚਲੋ ਉਹ ਤਾਂ ਕੋਈ ਗੱਲ ਨਹੀਂ, ਵੀਹ ਹਜ਼ਾਰ ਦੀ ਕੋਈ ਗੱਲ ਨਹੀਂ ਹੈ, ਮੁੰਡੇ ਨੂੰ ਕੁਛ ਨਾ ਕਹੀਓ। ਤੇ ਤੁਸੀਂ ਦੱਸੋ ਅੱਗੇ ਦਾ ਪ੍ਰੋਸੈਸ ਕੀ ਹੈ?
ਤੁਸੀਂ ਹੁਣ ਵੀਰ ਜੀ ਦੱਸੋ ਨਾ ਕਿ ਆਪਣਾ ਕਿੱਥੋਂ ਕਰੋਗੇ ਪੇਮੈਂਟ, Google PAY ਤੋਂ ਕਰੋਗੇ, ਫੋਨ ਪੇ ਤੋਂ ਕਰੋਗੇ?
ਅਸੀਂ ਅਸੀਂ ਕਰਾਂਗੇ ਜਿੱਦਾਂ ਤੁਸੀਂ ਕਹੋ ਉੱਦਾਂ ਕਰ ਲਾਂਗੇ, ਕੋਈ ਦਿੱਕਤ ਨਹੀਂ ਹੈ।
ਹਾਂਜੀ, ਤੇ ਕਿੱਥੋਂ ਕਰੋਗੇ ਪੇਮੈਂਟ ਤੁਸੀਂ? ਤੁਹਾਡੇ ਕੋਲ ਕੀ ਚੱਲਦਾ?
ਸਾਡੇ ਕੋਲ ਤਾਂ ਸਭ ਕੁਝ ਚੱਲਦਾ, ਪਰ ਤੇਰਾ ਕਾਕਾ ਕੁਛ ਨਹੀਂ ਚੱਲਣਾ ਹੁਣ।
ਚਲੋ ਠੀਕ ਆ।
ਹੈਂ? ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਉਹ ਮੇਰੇ ਘਰੋਂ ਫੋਨ ਆਇਆ ਸੀਗਾ ਜੀ ਕਿ ਮੇਰਾ ਕਜ਼ਨ ਤੁਸੀਂ ਫੜਿਆ ਕਿਤੇ।
ਹਾਂਜੀ, ਕੌਣ ਬੋਲ ਰਹੇ ਹੋ?
ਮੈਂ ਸੰਦੀਪ ਦਾ ਕਜ਼ਨ ਬ੍ਰਦਰ ਗੱਲ ਕਰ ਰਿਹਾ। ਤੁਸੀਂ ਹੁਣੇ ਉਹਦੇ ਪਾਪਾ ਨੂੰ ਫੋਨ ਕੀਤਾ ਸੀ ਨਾ?
ਹਾਂ
ਸਤਿ ਸ਼੍ਰੀ ਅਕਾਲ ਜੀ, ਮੈਂ ਕ੍ਰਿਸ਼ ਵਰਮਾ। ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਇੱਕ ਤਾਂ ਨਾ ਵੀਡੀਓ ਸ਼ੇਅਰ ਕਰਾਂਗੇ, ਵੀਡੀਓਜ਼ ਤੇ ਕੁਝ ਫੋਟੋਜ਼ ਸ਼ੇਅਰ ਕਰਾਂਗੇ ਤੁਹਾਡੇ ਨਾਲ। ਮੇਰੇ ਦੋਸਤ ਨੂੰ, ਉਹਦੇ ਫਾਦਰ ਸਾਹਿਬ ਨੂੰ ਇੱਕ ਫੋਨ ਆਂਦਾ ਹੈ ਸਵੇਰੇ ਤੜਕੇ, ਹੁਣੇ ਅੱਧੇ ਪੌਣੇ ਘੰਟੇ ਪਹਿਲਾਂ। ਹੁਣ ਟਾਈਮ ਹੋ ਚੁੱਕਿਆ ਗਿਆਰਾਂ ਵੱਜ ਕੇ ਬਵੰਜਾ ਮਿੰਟ ਦਾ, ਯਾਨੀ ਕਿ ਗਿਆਰਾਂ ਵਜੇ ਉਹਨਾਂ ਨੂੰ ਇੱਕ ਫੋਨ ਆਂਦਾ ਹੈ, WhatsApp ਕਾਲ ਆਂਦੀ ਹੈ ਕਿ ਤੁਹਾਡਾ ਮੁੰਡਾ ਅਸੀਂ ਅਰੈਸਟ ਕਰ ਲਿਆ, ਮੈਂ ਇੱਕ ਸਬ ਇੰਸਪੈਕਟਰ ਗੱਲ ਕਰ ਰਿਹਾ। ਠੀਕ ਹੈ? ਤੇ ਉਸ ਤੋਂ ਬਾਅਦ ਉਹ ਫੋਨ ਸਾਨੂੰ ਕਰਦੇ ਆ ਕਿ ਹਾਂ ਵੀ ਇਹ ਸੱਚ ਹੈ ਕਿ ਝੂਠ ਹੈ। ਜਦੋਂ ਪਤਾ ਲੱਗਦਾ ਕਿ ਇਹ ਝੂਠ ਹੈ, ਫਿਰ ਉਹਨਾਂ ਕੋਲੋਂ ਮੈਂ ਨੰਬਰ ਮੰਗਾਨਾ ਤੇ ਮੈਂ ਆਹ ਬੰਦੇ ਨਾਲ ਫੋਨ ਤੇ ਗੱਲ ਕਰਦਾ। ਤੁਹਾਨੂੰ ਮੈਂ ਰਿਕਾਰਡਿੰਗ ਸੁਣਾ ਰਿਹਾ, ਆਹ ਦੇਖੋ।
ਹੈਲੋ।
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 ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਨਹੀਂ, ਕਿਸ ਕਰਕੇ ਫੜਿਆ? ਕਿ ਗਲਤ ਹਰਕਤ ਕਰ ਰਿਹਾ ਸੀ?
ਹਾਂਜੀ।
ਅੱਛਾ, ਕਿਹੜੇ ਕਿਹੜੇ? ਇਹ ਤੁਹਾਨੂੰ ਮੈਂ ਥੋੜੀ ਵੀਡੀਓ ਦਿਖਾਈ ਹੈ, ਇਹ ਵੀਡੀਓ ਕਲਿੱਪ ਮੈਂ ਆਪਣੀ ਵੀਡੀਓ ਦੇ ਵਿੱਚ ਅਟੈਚ ਕਰ ਦੂੰਗਾ, ਠੀਕ ਹੈ? ਤੇ ਇਹ ਬੰਦਾ ਕਹਿੰਦਾ ਜੀ ਮੈਂ ਸਬ ਇੰਸਪੈਕਟਰ ਗੱਲ ਕਰ ਰਿਹਾ, ਤੁਹਾਡਾ ਮੁੰਡਾ ਅਸੀਂ ਨਾਕੇ ਤੇ ਅਰੈਸਟ ਕੀਤਾ ਹੈ ਤੇ ਵੀਹ ਹਜ਼ਾਰ ਰੁਪਇਆ ਦੋ ਤੇ ਆਪਣਾ ਮੁੰਡਾ ਲੈ ਜਾਓ। ਮੈਂ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਇੱਦਾਂ ਦੀ ਜਿਹੜੀਆਂ ਸਪੈਮ ਕਾਲਾਂ, ਜਿਹੜੀਆਂ ਸਕੈਮ ਕਾਲਾਂ, ਚਲੋ ਉਹ ਤਾਂ ਪੜ੍ਹੇ ਲਿਖੇ ਸੀਗੇ ਤੇ ਬਚ ਗਏ, ਜਿਹੜੇ ਨੋਰਮਲ ਬੰਦੇ ਹੋਣਗੇ, ਜਿਹੜੇ ਥੋੜੇ ਅਨਪੜ੍ਹ ਟਾਈਪ ਬੰਦੇ ਹੋਣਗੇ, ਜਿਨ੍ਹਾਂ ਨੂੰ ਇਹ ਚੀਜ਼ਾਂ ਦੀ ਨੌਲੇਜ ਨਹੀਂ ਹੈ, ਉਹਨਾਂ ਨੇ ਤਾਂ ਵੀਹ ਹਜ਼ਾਰ ਰੁਪਏ ਦੇ ਦੇਣਾ, ਉਹਨਾਂ ਦਾ ਵੀਹ ਹਜ਼ਾਰ ਰੁਪਏ ਹੋ ਗਿਆ ਬਰਬਾਦ। ਮੈਂ ਪੁੱਛਣਾ ਚਾਹੂੰਗਾ ਪੰਜਾਬ ਪੁਲਿਸ ਨੂੰ ਕਿ ਤੁਸੀਂ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ? ਇਹਦੇ ਫਾਦਰ ਸਾਹਿਬ ਦੀ ਵੀ ਚਲੋ ਹੈਗੀ ਹੈ ਇੱਕ ਗੱਲ। ਉਸ ਤੋਂ ਬਾਅਦ ਹੁਣ ਤੋਂ ਦੋ ਦਿਨ ਪਹਿਲਾਂ ਮੈਨੂੰ ਇੱਕ ਫੋਨ ਆਉਂਦਾ ਇੰਸਟਾਗ੍ਰਾਮ ਦੇ ਉੱਤੇ ਇੱਕ ਮੁੰਡੇ ਦਾ ਕਿ ਤੁਸੀਂ ਸਾਨੂੰ ਪੰਜਾਹ ਹਜ਼ਾਰ ਰੁਪਇਆ ਦਿਓ, ਨਹੀਂ ਤੇ ਅਸੀਂ ਤੁਹਾਡੀਆਂ ਜਿਹੜੀਆਂ ਫੋਟੋਜ਼ ਆ ਇੰਸਟਾਗ੍ਰਾਮ ਤੋਂ ਚੱਕ ਕੇ ਵਾਇਰਲ ਕਰ ਦਾਂਗੇ, ਤੁਹਾਡੇ ਸਾਰੇ ਕੰਟੈਕਟਸ ਨੰਬਰ ਤੇ ਭੇਜ ਦਾਂਗੇ। ਉਸ ਬੰਦੇ ਕੋਲ ਮੇਰੀ ਕੰਟੈਕਟ ਲਿਸਟ ਵੀ ਹੈਗੀ ਹੈ। ਨਹੀਂ, ਉਹ ਜਿਹੜੇ ਸਕੈਮਰ ਹੈ ਉਹ ਸਾਡੀ ਕੰਟੈਕਟ ਲਿਸਟ ਕੱਢ ਸਕਦੇ ਆ, ਸਾਡੀਆਂ ਫੋਟੋਜ਼ ਕੱਢ ਸਕਦੇ ਆ, ਸਾਡੇ ਲੋਕੇਸ਼ਨਾਂ ਕੱਢ ਸਕਦੇ ਆ, ਤੇ ਸਾਡੀ ਪੰਜਾਬ ਪੁਲਿਸ ਕਿਉਂ ਨਹੀਂ ਕੱਢ ਪਾ ਰਹੀ? ਕਿ ਉਹ ਉਹਨਾਂ ਤੋਂ ਵੀ ਇੰਨੀ ਨਗੱਤੀ ਹੈਗੀ ਹੈ ਕਿ ਉਹਨਾਂ ਕੋਲੋਂ ਇੱਕ ਉਹ ਨਹੀਂ ਨਿਕਲ ਪਾ ਰਿਹਾ ਕਿ ਕਿੱਥੇ ਜੇ ਉਹਨਾਂ ਕੋਲ ਐਫ ਆਈ ਆਰ ਕਰਾਉਣ ਜਾਓ ਤਾਂ ਅੱਗੋਂ ਕਹਿੰਦੇ ਆ ਇਹ ਤਾਂ ਜੀ ਨੋਰਮਲ ਗੱਲ ਹੈ। ਤੇ ਜਦੋਂ ਕਿਸੇ ਬੰਦੇ ਤੇ ਗੋਲੀ ਚੱਲ ਜਾਂਦੀ ਹੈ ਜਾਂ ਬੰਦਾ ਮਰ ਜਾਂਦਾ ਹੈ, ਫਿਰ ਉਸ ਤੋਂ ਬਾਅਦ ਉਹ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੰਦੇ ਆ। ਫਿਰ ਉਦੋਂ ਕਾਨੂੰਨੀ ਕਾਰਵਾਈ ਕੀ ਕਰਨਾ, ਬੰਦਾ ਵਾਪਸ ਆ ਜਾਏਗਾ ਤੁਹਾਡਾ। ਇੱਕ ਡੀਆਈਜੀ ਦੀ ਫੋਟੋ ਲੱਗੀ ਆ ਉਸ ਫੋਟੋ ਤੇ, ਉੱਤੇ ਜਿਹੜੀ ਮੈਂ ਤੁਹਾਨੂੰ ਵੀਡੀਓ ਕਲਿੱਪ ਲਗਾਉਂਗਾ, ਇੱਕ ਡੀਆਈਜੀ ਦੀ ਫੋਟੋ ਲੱਗੀ ਹੋਈ ਆ ਉਹਦੇ ਉੱਤੇ। ਉਹ ਸ਼ਰੇਆਮ ਕਹਿ ਰਿਹਾ ਮੈਂ ਸਬ ਇੰਸਪੈਕਟਰ ਗੱਲ ਕਰ ਰਿਹਾ, ਨੰਬਰ ਹੈ, ਨੰਬਰ ਹੈ, ਟਰੇਸ ਕਰੋ, ਲੋਕੇਸ਼ਨ ਟਰੇਸ ਕਰੋ, ਉਹਨੂੰ ਫੜੋ। ਕਿਉਂ ਨਹੀਂ ਫੜ ਪਾ ਰਹੇ? ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਇਹ ਵੀਡੀਓ ਪੰਜਾਬ ਸਰਕਾਰ ਤੱਕ ਜਾਵੇ ਤੇ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਇਹਨਾਂ ਤੇ ਹੱਥ ਪਾਈ ਜਾਵੇ, ਕਿਉਂਕਿ ਹੁਣ ਸਾਨੂੰ ਤੇ ਲੱਗ ਗਿਆ ਪਤਾ। ਤੇ ਮੈਂ ਤੁਹਾਨੂੰ ਹੋਰ ਵੀ ਕਹਿਣਾ ਚਾਹੂੰਗਾ, ਜਿਨ੍ਹਾਂ ਨੂੰ ਆ ਫੋਨ ਕਾਲਸ ਆਉਂਦੀਆਂ, ਅਸੀਂ ਤੁਹਾਡੀ ਵੀਡੀਓ ਐਡਿਟ ਕਰ ਰਹੇ ਹਾਂ, ਤੁਸੀਂ ਸਾਡੇ ਕੋਲ ਪੈਸੇ ਲਏ ਸੀ, ਸਾਡੇ ਪੈਸੇ ਦਿਓ, ਤੁਹਾਡੀ ਵੀਡੀਓ ਐਡਿਟ ਕਰਕੇ ਆਪਾਂ ਤੁਹਾਡੇ ਰਿਲੇਟਿਵਸ ਨੂੰ ਭੇਜ ਰਹੇ ਹਾਂ, ਸਭ ਨੂੰ ਭੇਜ ਰਹੇ ਹਾਂ। ਇਹਨਾਂ ਚੀਜ਼ਾਂ ਨੂੰ ਇੰਨਾ ਸੀਰੀਅਸ ਲੈਣ ਦੀ ਲੋੜ ਨਹੀਂ ਹੈ। ਜਿਨ੍ਹਾਂ ਨੂੰ ਆ ਮੈਸੇजेस ਆਉਂਦੇ ਆ ਜਾਂ ਜਿਨ੍ਹਾਂ ਨੂੰ ਆ, ਮੈਂ ਆਪਣੇ ਬੰਦਿਆਂ ਨੂੰ ਸਮਝਾਓ ਕਿ ਯਾਰ ਇਹ FakeCall ਹੈ, ਇਦਾਂ ਦਾ ਕੁਝ ਨਹੀਂ ਹੈਗਾ। ਨਾ ਕਿ ਜਿਹੜੇ ਦੂਜੇ ਬੰਦੇ ਉਹਨਾਂ ਨੂੰ ਮਜ਼ੇ ਲੈਣੀ ਹੈ, ਤੇਰੀ ਤਾਂ ਫੋਟੋ ਆਈ ਹੈ, ਫੋਟੋ ਤਾਂ ਬਾਈ ਜੀ ਗੱਲ ਤੁਹਾਡੀ ਵੀ ਆ ਸਕਦੀ ਹੈ। ਮੈਂ ਇਸ ਕਰਕੇ ਇਹ ਕਹਿਣਾ ਚਾਹੂੰਗਾ, ਇਹਨਾਂ ਨੂੰ ਡਰਨ ਡਰਨ ਦੀ ਕੋਈ ਲੋੜ ਨਹੀਂ ਹੈ। ਇਹਨਾਂ ਦੀ ਕੰਪਲੇਂਟ ਕਰੋ, ਜਿਹੜਾ ਕੰਪਲੇਂਟ ਨਹੀਂ ਸੁਣਦਾ ਪੁਲਿਸ ਵਾਲਾ, ਮੀਡੀਆ ਨਾਲ ਕੰਟੈਕਟ ਕਰੋ, ਉੱਥੇ ਮੀਡੀਆ ਬਿਠਾਓ, ਧਰਨੇ ਲਗਾਓ ਤਾਂ ਕਿ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।